ਜਿਹੜੇ ਸ਼ਹੀਦਾਂ ਦੇ ਦਿਨ ਹੁੰਦੇ ਨੇ, ਉਹ ਇੱਕ ਆਉਣ ਵਾਲੀ ਜਨਰੇਸ਼ਨ ਦੇ ਲਈ ਜਿਵੇਂ ਕਹਿੰਦੇ ਪ੍ਰੇਰਨਾ ਸਰੋਤ ਹੁੰਦੇ ਨੇ। ਉਹਨਾਂ ਦੇ ਦਿਖਾਏ ਰਸਤਿਆਂ ਤੋਂ ਆਪਾਂ ਸੇਧ ਲੈਣੀ ਹੁੰਦੀ ਹੈ, ਉਹਨਾਂ ਦੇ ਦਿਖਾਏ ਰਸਤਿਆਂ ਤੋਂ ਆਪਾਂ ਕੰਮ ਕਰਨ ਦਾ, ਸਮਾਜ ਨੂੰ ਉੱਤੇ ਚੱਕਣ ਦਾ ਤਰੀਕਾ ਸਿੱਖਣਾ ਹੈ।
ਸਾਡੇ ਮਹਾਨ ਸ਼ਹੀਦ ਨੇ, ਜਿਨ੍ਹਾਂ ਨੇ ਸਾਨੂੰ ਖੂਨ ਨਾਲ ਰੰਗ ਕੇ ਮਹਿਲੇ ਮਹਿੰਗੇ ਭਾਅ ਦੀ ਜਿਹੜੀ ਆਜ਼ਾਦੀ ਲੈ ਕੇ ਦਿੱਤੀ ਹੈ, ਉਹ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ ਅੱਜ ਉਸ ਕਾਇਦੇ ਕਾਨੂੰਨ ਦੇ ਮੁਤਾਬਕ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੇ ਦਿਨ ਮਨਾਉਣੇ।
ਜੇ ਮੌਜੂਦਾ ਪੰਜਾਬ ਸਰਕਾਰ ਵੱਲ ਦੇਖਦੇ ਹਾਂ ਤੇ ਭਗਤ ਸਿੰਘ ਜੀ ਦੀਆਂ ਫੋਟੋਆਂ ਤਾਂ ਲੱਗੀਆਂ ਨੇ ਪਿੱਛੇ, ਪਰ ਉਹਨਾਂ ਦੀ ਸੋਚ ਤੋਂ ਕੰਮ ਨਹੀਂ ਲਿਆ ਜਾ ਰਿਹਾ। ਅੱਜ ਭਗਤ ਸਿੰਘ ਜੀ ਦੀ ਫੋਟੋ ਤਾਂ ਹਰ ਦਫ਼ਤਰ 'ਚ ਲੱਗਿਆ, ਤੇ ਮੈਂ ਸਮਝਦਾ ਅੱਜ ਜਿੱਥੇ ਵੀ ਬੈਠੇ ਹੋ ਦੇਖਦੇ ਹੋਣਗੇ ਤੇ ਉਹਨਾਂ ਦੀ ਰੂਹ ਰੋਂਦੀ ਹੋਣੀ ਹੈ ਵੀ ਜਦੋਂ ਦੇਖਦੇ ਹੋ ਵੀ ਜਿੰਨਾ ਚੀਜ਼ਾਂ ਨੂੰ ਮਨਾ ਕਰਦੇ ਸੀ ਉਹ ਕਰ ਰਹੇ ਨੇ, ਮੇਰੀਆਂ ਫੋਟੋਆਂ ਤਾਂ ਲਾਤੀਆਂ ਪਰ ਮੇਰੀ ਸੋਚ ਤੋਂ ਕੋਹਾਂ ਦੂਰ ਚਲੇ ਗਏ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ। ਤੁਸੀਂ ਦੇਖ ਰਹੇ ਹੋ Ludhiana Live, ਜਿੱਥੇ ਅੱਜ ਪੂਰੇ ਵਿਸ਼ਵ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਇੱਕ ਸੌ ਸਤਾਰਵਾਂ ਜਿਹੜਾ ਵਾ ਜਨਮ ਦਿਵਸ ਮਨਾਇਆ ਜਾ ਰਿਹਾ। ਉੱਥੇ ਅਗਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੀ ਤਾਂ ਅ, ਕਹਿ ਲਓ ਕਿ ਕਾਂਗਰਸ ਦਫ਼ਤਰ ਦਫ਼ਤਰ ਦੇ ਵਿੱਚ ਬਹੁਤ ਅੱਜ ਅ, ਸ਼ਰਧਾ ਦੇ ਫੁੱਲ ਫੁੱਲ ਜਿਹੜੇ ਨੇ ਉਹ ਭੇਟ ਕਰਕੇ ਮਨਾਏ ਜਾ ਰਹੇ ਆ, ਤੇ ਉਹ ਫਿਰ ਗੱਲ ਕਰਦੇ ਹੈਗੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਕਿਸ ਪ੍ਰਕਾਰ ਦੇ ਨਾਲ ਅੱਜ ਕਾਂਗਰਸ ਦਫ਼ਤਰ ਦੇ ਵਿੱਚ ਜਿਹੜਾ ਵਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਜਿਹੜਾ ਅੱਜ ਮਨਾਇਆ ਜਾ ਰਿਹਾ?
ਦੇਖੋ, ਜਿਹੜੇ ਸ਼ਹੀਦਾਂ ਦੇ ਦਿਨ ਹੁੰਦੇ ਨੇ, ਉਹ ਇੱਕ ਆਉਣ ਵਾਲੀ ਜਨਰੇਸ਼ਨ ਦੇ ਲਈ ਜਿਵੇਂ ਕਹਿੰਦੇ ਪ੍ਰੇਰਨਾ ਸਰੋਤ ਹੁੰਦੇ ਨੇ ਬਈ ਉਹਨਾਂ ਨੂੰ ਇੱਕ ਜਿਵੇਂ ਕਿਹਾ ਜਾਂਦਾ ਵੀ ਹਿਸਟਰੀ ਰਿਪੀਟਸ ਇਟਸੈਲਫ।
ਜੀ ਜੀ ਜੀ
ਉਹਨਾਂ ਦੇ ਦਿਖਾਏ ਰਸਤਿਆਂ ਤੋਂ ਆਪਾਂ ਸੇਧ ਲੈਣੀ ਹੁੰਦੀ ਹੈ, ਉਹਨਾਂ ਦੇ ਦਿਖਾਏ ਰਸਤਿਆਂ ਤੋਂ ਆਪਾਂ ਕੰਮ ਕਰਨ ਦਾ, ਸਮਾਜ ਨੂੰ ਉੱਤੇ ਚੱਕਣ ਦਾ ਤਰੀਕਾ ਸਿੱਖਣਾ। ਸਰਦਾਰ ਭਗਤ ਸਿੰਘ ਜੀ ਦੀ ਸੋਚ ਤੋਂ ਪ੍ਰੇਰਨਾ ਲੈਣੀ ਨਵੀਂ ਜਨਰੇਸ਼ਨ ਲਈ ਬਹੁਤ ਜ਼ਰੂਰੀ ਹੈ, ਖਾਸ ਤੌਰ ਤੇ ਅੱਜ ਦੇ ਦਿਹਾੜਿਆਂ 'ਚ ਜਦੋਂ ਸਰਕਾਰਾਂ ਆਪਣੇ ਹੀ ਜਿਵੇਂ ਕਹਿੰਦੇ ਆ ਦਿਲ ਛੋਟੇ ਹੋ ਗਏ ਨੇ, ਆਪਣੀ ਕੋਈ ਗੱਲ ਨਹੀਂ ਸੁਣ ਪਾਉਂਦੇ, ਕ੍ਰਿਟਿਸਿਜ਼ਮ ਨਹੀਂ ਸੁਣ ਪਾਉਂਦੇ, ਉਹ ਕੋਈ ਲੋਕਾਂ ਦੇ ਹਿੱਤਾਂ ਲਈ ਕੰਮ ਨਹੀਂ ਕਰ ਰਹੇ, ਤੇ ਅਮੀਰ ਤੇ ਗਰੀਬ ਦਾ ਪਾੜਾ ਬਹੁਤ ਵੱਧ ਗਿਆ। ਸੋ ਇਹੋ ਜਿਹੇ ਦੇ ਵਿੱਚ ਮੈਂ ਸਮਝਦਾ ਵੀ ਸਰਦਾਰ ਭਗਤ ਸਿੰਘ ਦੀ ਸੋਚ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਉਹ ਪਹਿਲੇ ਹੀ ਕਹਿੰਦੇ ਸੀ ਵੀ ਆਜ਼ਾਦੀ ਜ਼ਰੂਰੀ ਹੈ, ਪਰ ਆਜ਼ਾਦੀ ਤੋਂ ਬਾਅਦ ਕਿਹੋ ਜਿਹਾ ਮੁਲਕ ਚਾਹੁੰਦੇ ਹਾਂ ਆਪਾਂ, ਉਹ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਗੋਰੇ ਅੰਗਰੇਜ਼ਾਂ ਤੋਂ ਆਜ਼ਾਦੀ ਲੈ ਕੇ ਆਪਾਂ ਮਾੜੇ ਹੱਥਾਂ ਦੇ ਵਿੱਚ ਸਰਕਾਰ ਦੇ ਬੈਠੇ, ਫਿਰ ਉਹ ਉਦੋਂ ਵੀ ਮਾੜਾ ਹੋਊਗਾ, ਤੇ ਉਹ ਕੁਝ ਉਹਨਾਂ ਦੇ ਕਹੇ ਹਾਲਾਤ ਅੱਜ ਸੱਚ ਹੋ ਰਹੇ ਨੇ।
ਜੀ ਜੀ ਜੀ
ਅੱਜ ਜਿੱਦਾਂ ਦੇ ਸਰਕਾਰ ਤੇ ਹੁਕਮਰਾਨ ਆ ਗਏ ਨੇ, ਅੱਜ ਜਿੱਦਾਂ ਜਿਵੇਂ ਕਹਿੰਦੇ ਹਿੰਦੁਸਤਾਨ ਦੀ ਅੱਜ ਭਾਰਤ ਦੀ ਸੋਚ ਨੂੰ ਛੱਡ ਕੇ ਅੱਜ ਫਿਰਕਾ ਪ੍ਰਸਤੀ ਸਿਰ ਚੜ੍ਹ ਕੇ ਚੱਲ ਰਿਹਾ ਤੇ ਹੁਕਮਰਾਨ ਪਾਰਟੀਆਂ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੀਆਂ ਨੇ, ਧਰਮ ਦੇ ਨਾਂ ਤੇ ਰਾਜ ਭਾਗ ਕੀਤਾ ਜਾ ਰਿਹਾ। ਜਿਹੜੇ ਮੈਜੋਰਿਟੀ ਹੈ ਧਰਮ, ਉਹ ਛੋਟੇ ਧਰਮਾਂ ਨੂੰ ਦਬਾ ਰਹੇ ਨੇ। ਇਹ ਭਗਤ ਸਿੰਘ ਜੀ ਉਹਨਾਂ ਦੀ ਸੋਚ ਨਹੀਂ ਸੀ।
ਸੋ ਅਗਰ ਗੱਲ ਕਰੀਏ ਵਿਸ਼ਵਜੋਤ ਜੀ, ਅਗਰ ਅੱਜ ਤੁਸੀਂ ਪਾਰਟੀ ਵਰਕਰਾਂ ਦੇ ਨਾਲ ਜਿਹੜਾ ਵਾ ਕਿੱਦਾਂ ਅੱਜ ਜਨਮ ਦਿਹਾੜਾ ਸੈਲੀਬ੍ਰੇਟ ਕਰ ਰਹੇ ਹੋ, ਕਿਉਂਕਿ ਸਾਰੇ ਵਰਕਰ ਤੁਹਾਡੇ ਇਸ ਸਮੇਂ ਨੇ ਤੁਹਾਡੀ ਗੱਲਬਾਤ ਨੂੰ ਸੁਣ ਰਹੇ ਨੇ, ਕਿਸ ਅੱਗੇ ਫਿਊਚਰ 'ਚ ਕਿੱਦਾਂ ਦੀ ਐਕਟੀਵਿਟੀਜ਼ ਇਸ ਤੁਹਾਡੇ ਦੱਖਣੀ ਏਰੀਆ ਦੇ ਵਿੱਚ ਕਿੱਦਾਂ ਕਰਨ ਨੂੰ ਮਿਲੇਗੀ ਜਿਸ ਨਾਲ ਲੋਕਾਂ ਦਾ ਹੋਰ ਭਲਾ ਹੋਵੇਗਾ?
ਦੇਖੋ, ਅਸੀਂ ਤਾਂ ਜੇ ਮੌਜੂਦਾ ਪੰਜਾਬ ਸਰਕਾਰ ਵੱਲ ਦੇਖਦੇ ਹਾਂ ਤੇ ਭਗਤ ਸਿੰਘ ਜੀ ਦੀਆਂ ਫੋਟੋਆਂ ਤਾਂ ਲੱਗ ਗਈਆਂ ਨੇ ਪਿੱਛੇ, ਪਰ ਉਹਨਾਂ ਦੀ ਸੋਚ ਤੋਂ ਕੰਮ ਨਹੀਂ ਲਿਆ ਜਾ ਰਿਹਾ। ਅੱਜ ਭਗਤ ਸਿੰਘ ਜੀ ਦੀ ਫੋਟੋ ਤਾਂ ਹਰ ਦਫ਼ਤਰ 'ਚ ਲੱਗਿਆ ਤੇ ਮੈਂ ਸਮਝਦਾ ਅੱਜ ਜਿੱਥੇ ਵੀ ਬੈਠੇ ਹੋ ਦੇਖਦੇ ਹੋਣਗੇ ਤੇ ਉਹਨਾਂ ਦੀ ਰੂਹ ਰੋਂਦੀ ਹੋਣੀ ਹੈ ਵੀ ਜਦੋਂ ਦੇਖਦੇ ਹੋ ਵੀ ਜਿੰਨਾ ਚੀਜ਼ਾਂ ਨੂੰ ਮਨਾ ਕਰਦੇ ਸੀ ਉਹ ਕਰ ਰਹੇ ਨੇ। ਮੇਰੀਆਂ ਫੋਟੋਆਂ ਤਾਂ ਲਾਤੀਆਂ ਪਰ ਮੇਰੀ ਸੋਚ ਤੋਂ ਕੋਹਾਂ ਦੂਰ ਚਲੇ ਗਏ ਨੇ, ਮੇਰੇ ਨਾਂ ਨੂੰ ਵੇਚ ਕੇ ਮੁੱਲ ਵੱਟਿਆ ਜਾ ਰਿਹਾ। ਸੋ ਸਾਡੀ ਨਵੀਂ ਪਨੀਰੀ ਨੂੰ ਤੇ ਲੋਕਾਂ 'ਚ ਇਹ ਸੋਚ ਜਿਹੜੀ ਸਰਦਾਰ ਭਗਤ ਸਿੰਘ ਦੀ ਸੋਚ ਹੈ, ਜਿਹਦੇ 'ਚ ਹੈ ਵੀ ਅਮੀਰ ਗਰੀਬ ਦਾ ਪਾੜਾ ਖਤਮ ਹੋਏ, ਘਟੇ, ਹਰ ਬੰਦੇ ਨੂੰ ਜਿਹੜਾ ਕਹਿੰਦੇ ਆ ਮੁਲਕ ਦੇ ਵਿੱਚ ਬਰਾਬਰ ਦਾ ਮੌਕਾ ਮਿਲੇ, ਬਰਾਬਰਤਾ ਮਿਲੇ, ਉਹ ਸੋਚ ਨੂੰ ਲੈ ਕੇ ਜਾਣਾ ਤੇ ਕਿਸੇ ਨੂੰ ਵੀ ਦਬਾਇਆ ਨਾ ਜਾਏ, ਹਰ ਬੰਦੇ ਨੂੰ ਪੂਰਨ ਤੌਰ ਤੇ ਆਜ਼ਾਦੀ ਮਿਲੇ, ਉਹ ਸੋਚ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਤੇ ਉਮੀਦ ਕਰਦੇ ਹਾਂ ਵੀ ਕਦੀ ਉਹਨਾਂ ਦੇ ਸੁਪਨਿਆਂ ਦਾ ਭਾਰਤ ਬਣਾ ਸਕਾਂਗੇ। ਇਲੈਕਸ਼ਨ ਅਜੇ ਕਿਹੜੇ ਨੇ, ਆਪਣੇ ਤਾਂ ਅਜੇ ਕੋਈ ਹੈ ਨਹੀਂਗੇ। ਆ ਦੇਖਦੇ ਹਾਂ, ਸੁਣੀ ਜਾ ਰਹੇ ਹਾਂ ਅਸੀਂ ਵੀ ਸਰਕਾਰ 'ਚ ਇੰਨੀ ਜਾਨ ਹੀ ਹੈ ਨਹੀਂਗੀ। ਆ ਪੇਂਡੂ ਇਲੈਕਸ਼ਨ ਆਈਆਂ ਨੇ ਪੰਚਾਇਤ ਵਾਲੀਆਂ, ਉਹ ਵੀ ਹਾਈ ਕੋਰਟ ਨੇ ਕਰਵਾਤੀਆਂ ਤੇ ਆ ਗਈਆਂ। ਤੇ ਸ਼ਹਿਰ 'ਚ ਵੀ ਜਿਵੇਂ ਸਰਕਾਰ 'ਚ ਤਾਂ ਜਾਨ ਹੈ ਨਹੀਂ, ਹੁਣ ਕੋਰਟਾਂ ਤੋਂ ਹੀ ਉਮੀਦ ਹੈ ਅਗਰ ਕਿਤੇ ਕੋਰਟ ਨੇ ਇੰਟਰਫੀਅਰ ਕਰ ਲਿਆ ਤੇ ਸਰਕਾਰ ਨੂੰ ਕੰਨ ਫੜ ਕੇ ਕਰਾ ਦੇ ਇਲੈਕਸ਼ਨ ਤਾਂ ਮੈਂ ਸਮਝਦਾ ਹੋਣਗੇ। ਅਦਰਵਾਈਜ਼ ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਕਹਿੰਦੇ ਸੀ ਵੀ ਅਸੀਂ ਨਵਾਂ ਤਰੀਕਾ ਲਿਆਵਾਂਗੇ, ਉਹਨਾਂ ਨੇ ਵਾਕਈ ਡੈਮੋਕ੍ਰੇਸੀ ਦਾ ਇੰਨਾ ਇਸ ਹੱਦ ਤੱਕ ਘਾਣ ਕੀਤਾ ਬਈ ਲੋਕਤੰਤਰ ਨੂੰ ਮਾਰ ਕੇ ਰੱਖਤਾ ਵੀ ਇਲੈਕਸ਼ਨਾਂ ਤੋਂ ਵੀ ਭੱਜਦੀ ਮੈਂ ਸਰਕਾਰ ਕਦੀ ਦੇਖੀ ਨਹੀਂ ਸੀ ਹੋਈ ਸਰਕਾਰ। ਹਾਂ, ਆਏ ਨੇ ਪ੍ਰਧਾਨ ਜੀ, ਉਹਨਾਂ ਨੇ ਇੱਕ ਦੋ ਜਗ੍ਹਾ ਕੋਈ ਡੈਥਸ ਹੋਈਆਂ ਸੀਗੀਆਂ ਉੱਥੇ ਸੀਨੀਅਰ ਲੀਡਰ ਨੇ ਸਾਡੇ ਇੱਕ ਸੁਖਵੰਤ ਦੁੱਗਰੀ ਜੀ, ਉਹਨਾਂ ਦੇ ਵਾਈਫ ਦੀ ਡੈਥ ਹੋਈ ਸੀ, ਉੱਥੇ ਜਾਣਾ ਅੱਜ ਅਫਸੋਸ ਕਰਨ। ਫਿਰ ਭਗਤ ਸਿੰਘ ਜੀ ਦੇ ਹਾਂ ਜਨਮ ਦਿਨ ਤੇ ਸੀ। ਸੋ ਉਹਨਾਂ ਦੇ ਪ੍ਰੋਗਰਾਮ ਨੇ ਜਿਵੇਂ ਜਿਵੇਂ ਹੈਗੇ ਨੇ ਉੱਦਾਂ ਉੱਦਾਂ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਦੇ, ਸਟੇਟ ਦੇ ਪ੍ਰਧਾਨ ਵੀ ਨੇ, ਜਿਹੜੇ ਉਹਨਾਂ ਦੇ ਪ੍ਰੋਗਰਾਮ ਸੀਗੇ ਉਹਨਾਂ ਨੂੰ ਪਰਸਿਊ ਕਰ ਰਹੇ ਨੇ।
ਅੱਜ ਸਾਡੇ ਹਲਕੇ ਦੇ ਹਲਕਾ ਦੱਖਣੀ ਦੇ ਇੰਚਾਰਜ
ਜੀ
ਈਸ਼ਵਰਜੋਤ ਸਿੰਘ ਚੀਮਾ ਜੀ, ਉਹਨਾਂ ਦੀ ਰਹਿਨਮਾਈ ਹੇਠ ਹਲਕਾ ਦੱਖਣੀ ਵਿਖੇ ਜੋ ਮੁੱਖ ਦਫ਼ਤਰ ਆ, ਉੱਥੇ ਬੜੀ ਸ਼ਰਧਾ ਸਤਿਕਾਰ ਨਾਲ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਸਾਡੇ ਮਹਾਨ ਸ਼ਹੀਦ ਨੇ ਜਿਨ੍ਹਾਂ ਨੇ ਸਾਨੂੰ ਖੂਨ ਨਾਲ ਰੰਗ ਕੇ ਮਹਿੰਗੇ ਮਹਿੰਗੇ ਭਾਅ ਦੀ ਜਿਹੜੀ ਆਜ਼ਾਦੀ ਲੈ ਕੇ ਦਿੱਤੀ ਹੈ।
ਜੀ ਜੀ ਜੀ
ਉਹ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ ਅੱਜ ਉਸ ਕਾਇਦੇ ਕਾਨੂੰਨ ਦੇ ਮੁਤਾਬਕ।
ਜੀ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੇ ਦਿਨ ਮਨਾਉਣੇ, ਸਾਡੇ ਨੌਜਵਾਨ ਬੱਚਿਆਂ ਨੂੰ ਜਾਣੂ ਕਰਵਾਉਣਾ ਕਿ ਸਾਡੇ ਉਹਨਾਂ ਮਹਾਨ ਸ਼ਹੀਦਾਂ ਨੇ ਕਿਸ ਤਰ੍ਹਾਂ ਸਾਨੂੰ ਦੇਸ਼ ਆਜ਼ਾਦ ਕਰਾਇਆ।
ਜੀ। ਜੀ। ਜੀ।
ਪਰ ਜਿੱਥੋਂ ਤੱਕ ਸਵਾਲ ਆ ਜਿਹੜਾ ਪੰਜਾਬ ਦੀ ਸਰਕਾਰ ਦਾ, ਤੇ ਪੰਜਾਬ ਦੀ ਸਰਕਾਰ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਭਗਤ ਸਿੰਘ ਦੇ ਨਾਂ ਤੇ ਲੋਕਾਂ ਕੋਲ ਵੋਟਾਂ ਮੰਗੀਆਂ ਗਈਆਂ। ਅੱਜ ਤੁਸੀਂ ਦੇਖ ਲਓ, ਦੁਨੀਆ ਤਰਾਹ ਤਰਾਹ ਕਰਦੀ ਹੈ। ਹਰ ਥਾਣਿਆਂ ਦੇ ਵਿੱਚ ਜਾ ਚਲੇ ਜਾਓ, ਕਿਤੇ ਹੋਰ ਦਫ਼ਤਰਾਂ 'ਚ ਚਲੇ ਜਾਓ, ਬੜਾ ਜਿਹੜਾ ਰਿਸ਼ਵਤ ਦਾ ਬੋਲਬਾਲਾ ਬਹੁਤ ਵਧਿਆ। ਅੱਜ ਡਕੈਤੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਲੁੱਟਾਂ ਮਾਰਾਂ ਹੋ ਰਹੀਆਂ ਨੇ, ਕੋਈ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਸਮਝਦਾ। ਇਸ ਕਰਕੇ ਲਾਅ ਐਂਡ ਸਥਿਤੀ ਬੜੀ ਮਾੜੀ ਹੈ ਤੇ ਕੋਹਾਂ ਦੂਰ ਜਿਹੜਾ ਜੋ ਕਹਿੰਦੇ ਸੀ ਕਰਾਂਗੇ, ਉਹ ਕਹਿਣ ਤੇ ਕਰਨ 'ਚ ਬੜਾ ਫਰਕ ਆ ਰਿਹਾ ਜਿਹੜਾ। ਅਸੀਂ ਤਾਂ ਅੱਜ ਇਹੀ ਉਹਨਾਂ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਭਗਤ ਸਿੰਘ ਦੇ ਕਿ ਇਹਨਾਂ ਨੂੰ ਸੁਮੱਤ ਬਖਸ਼ੋ ਤਾਂ ਕਿ ਸਿੱਧੇ ਰਾਹ 'ਤੇ ਆਉਣ, ਕੋਈ ਪੰਜਾਬ ਦਾ ਜਾਂ ਦੇਸ਼ ਦਾ ਭਲਾ ਹੋ ਸਕੇ। ਹਮੇਸ਼ਾ ਕਾਂਗਰਸ ਨੇ ਲੰਮਾ ਸਮਾਂ ਰਾਜ ਕੀਤਾ ਦੇਸ਼ 'ਤੇ ਔਰ ਜੋ ਕਿਹਾ ਉਹ ਕਰਕੇ ਦਿਖਾਇਆ ਔਰ ਦੇਸ਼ ਨੂੰ ਖੜ੍ਹਾ ਕੀਤਾ ਪੈਰਾਂ 'ਤੇ। ਇਸ ਕਰਕੇ ਕਾਂਗਰਸ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਅੱਜ ਦੇ ਦਿਨ 'ਤੇ ਮੈਂ ਜਿੱਥੇ ਸਾਰਿਆਂ ਨੂੰ ਆ ਹੁਣੇ ਸਾਰੇ ਹਫ਼ਤਾ ਪਹਿਲਾਂ ਕਤਲ ਹੋਇਆ ਹੈ ਸਾਡੇ ਇਲਾਕੇ ਦੇ ਵਿੱਚ, ਮਤਲਬ ਕੋਈ ਸਥਿਤੀ ਨਹੀਂ ਹੈਗੀ, ਕਹਿੰਦਾ ਹਰ ਬੰਦਾ ਕੋਈ ਸੁਰੱਖਿਅਤ ਨਹੀਂ, ਕੋਈ ਲੜਕੀ ਇਕੱਲੀ ਜਾ ਨਹੀਂ ਸਕਦੀ, ਕੋਈ ਧੀ ਭੈਣ ਜਾ ਨਹੀਂ ਸਕਦੀ, ਵਾਲੀਆਂ ਖੋਹ ਕੇ ਲੈ ਜਾਂਦੇ ਨੇ ਔਰ ਜਿਹੜੀਆਂ ਚੈਨੀਆਂ ਖੋਹ ਕੇ ਲੈ ਜਾਂਦੇ ਨੇ ਗਲੀਆਂ ਦੇ ਵਿੱਚੋਂ, ਘਰਾਂ ਦੇ ਅੰਦਰ ਵੜ ਕੇ ਜਿਹੜਾ। ਚਲੋ ਇਹ ਕੰਮ ਨਹੀਂ ਹੋਇਆ ਸੀ ਅੱਜ ਤੱਕ ਜਿਹੜਾ। ਸਰਕਾਰ ਦਾ ਧਿਆਨ ਹੀ ਨਹੀਂ ਹੈਗਾ ਇਸ ਪਾਸੇ ਨੂੰ, ਨਾ ਕੋਈ ਇੰਡਸਟਰੀ ਵੱਲ ਧਿਆਨ ਆ, ਨਾ ਰੁਜ਼ਗਾਰ ਵੱਲ ਧਿਆਨ ਆ, ਨਾ ਕੋਈ ਨੌਕਰੀਆਂ ਵੱਲ ਧਿਆਨ ਆ। ਸਰਕਾਰ ਦਾ ਧਿਆਨ ਕਿਸੇ ਪਾਸੇ ਹੈ ਹੀ ਨਹੀਂ ਹੈਗਾ। ਉਹ ਤਾਂ ਆਪਣੀ ਮੌਜ ਮਸਤੀ 'ਚ ਲੱਗੇ ਹੋਏ ਨੇ। ਅਨਾੜੀ ਬੰਦੇ ਨੇ, ਉਹਨੂੰ ਪਤਾ ਹੀ ਹੈ ਨਹੀਂ ਅਸੀਂ ਦੇਸ਼ ਨੂੰ, ਸੂਬੇ ਨੂੰ ਕਿਵੇਂ ਚਲਾਉਣਾ, ਕਿੱਦਾਂ ਜਿਹੜਾ ਤਾਂ ਕਿੰਨਾ ਅੱਜ ਲੋਨ ਲੈ ਰਹੇ ਨੇ ਤੇ ਲੋਕ ਇਹ ਲੋਕਾਂ ਦੇ ਸਿਰ 'ਤੇ ਕਰਜ਼ਾ ਚੜ੍ਹ ਰਿਹਾ, ਪਬਲਿਕ ਦੇ ਸਿਰ 'ਤੇ ਕਰਜ਼ਾ ਜਿਹੜਾ, ਤੇ ਪੰਜਾਬ ਨੂੰ ਪਿੱਛੇ ਲੈ ਕੇ ਜਾ ਕੇ ਜਾ ਰਹੇ ਨੇ। ਜਦੋਂ ਕਿ ਹਮੇਸ਼ਾ ਕਾਂਗਰਸ ਦੇ ਰਾਜ ਦਰਮਿਆਨ ਚਾਹੇ ਸੂਬਾ ਚਾਹੇ ਦੇਸ਼ ਆ, ਉਹ ਦੇਸ਼ ਦੀਆਂ ਲੀਹਾਂ 'ਤੇ ਗਿਆ, ਤਰੱਕੀ ਕੀਤੀ ਆ, ਅਗਾਂਹ ਵਧੂ ਕੰਮ ਕੀਤੇ ਨੇ। ਸਾਡੀ ਕਾਂਗਰਸ ਪਾਰਟੀ ਤਾਂ ਐਸੇ ਮਹਾਨ ਬੰਦਿਆਂ ਨੂੰ ਲੈ ਕੇ ਆਉਂਦੀ ਆ, ਜਿਵੇਂ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਦੇਸ਼ ਦਾ, ਦੋ ਵਾਰੀ ਬਣਾਇਆ, ਪੂਰੇ ਭਾਰਤ ਵਿੱਚ ਉਹਨਾਂ ਦੇ ਨਾਂ 'ਤੇ ਵੋਟਾਂ ਮੰਗੀਆਂ ਗਈਆਂ। ਇੱਕ ਲਾਇਕ ਤੇ ਬੇਦਾਗ ਇਨਸਾਨ ਸੀ। ਅੱਜ ਮੈਂ ਨਹੀਂ ਕਹਿੰਦਾ, ਦੁਨੀਆ ਨੇ ਇੱਕ ਕਿਤਾਬ ਲਿਖੀ ਆ, ਉਹ ਕਿਤਾਬ 'ਚ ਲਿਖਿਆ ਗਿਆ ਜੇ ਇਮਾਨਦਾਰ ਪ੍ਰਾਈਮ ਮਿਨਿਸਟਰ ਦੁਨੀਆ ਬਣਿਆ ਤਾਂ ਡਾਕਟਰ ਮਨਮੋਹਨ ਸਿੰਘ ਬਣਿਆ। ਐਸੇ ਬੰਦੇ ਨੂੰ ਕਾਂਗਰਸ ਪਾਰਟੀ ਅੱਗੇ ਲੈ ਕੇ ਆਉਂਦੀ ਆ, ਮੌਕਾ ਦਿੰਦੀ ਆ। ਇੰਨਾ ਕਹਿੰਦਾ ਖਿਮਾ ਜਾਚਕਾਂ ਔਰ ਅੱਜ ਦੇ ਦਿਨ 'ਤੇ ਮੈਂ ਉਹਨਾਂ ਨੂੰ ਨਮਨ ਕਰਦਾ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨੇ 'ਤੇ ਚੱਲੀਏ ਔਰ ਦੇਸ਼ ਤੇ ਕੌਮ ਦੀ ਸੇਵਾ ਕਰ ਸਕੀਏ। ਜੈ ਹਿੰਦ, ਜੈ ਭਾਰਤ।
ਅੱਜ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਹਲਕਾ ਦੱਖਣੀ ਦੇ ਸਾਡੇ ਪ੍ਰਧਾਨ, ਸਾਡੇ ਵੱਡੇ ਭਰਾ ਈਸ਼ਵਰਜੋਤ ਸਿੰਘ ਚੀਮਾ ਜੀ ਦੇ ਦਫ਼ਤਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ।
ਜੀ।
ਸ਼ਹੀਦਾਂ ਨੂੰ ਯਾਦ ਕਰਨਾ ਇੱਕ ਬਹੁਤ ਵੱਡੀ ਗੱਲ ਹੈ। ਸ਼ਹੀਦਾਂ ਦੀ ਅਸੀਂ ਦਿੱਤੀ ਕੁਰਬਾਨੀ ਤੇ ਅੱਜ ਭਾਰਤ ਦੇਸ਼ ਵਿੱਚ ਆਜ਼ਾਦ ਘੁੰਮ ਰਹੇ ਹਾਂ। ਪਰ ਆਉਣ ਵਾਲੀ ਜਿਹੜੀ ਆਈ ਹੋਈ ਸਰਕਾਰ, ਆਪ ਦੀ ਸਰਕਾਰ, ਜਿਹਨੇ ਬਹੁਤ ਲੋਕਾਂ ਨੂੰ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਆਪਣੀ ਪੂਰੀ ਨਹੀਂ ਹੋ ਸਕੀ। ਹਰੇਕ ਦਫ਼ਤਰ ਦੇ ਬਾਹਰ ਅੰਦਰ ਆਪਾਂ ਫੋਟੋਆਂ ਲਾ ਦਈਏ ਸਰਦਾਰ ਭਗਤ ਸਿੰਘ ਜੀ ਦੀ, ਅੰਬੇਦਕਰ ਜੀ ਦੀ, ਤੇ ਉਹ ਉਹਦੇ ਨਾਲ ਕੋਈ ਹੋਣਾ ਨਹੀਂ। ਤੁਸੀਂ ਦੇਖੋ ਜੀ, ਬਿਨਾਂ ਐਨ ਓ ਸੀ ਤੋਂ ਕੋਈ ਰਜਿਸਟਰੀ ਨਹੀਂ ਹੋ ਰਹੀ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਗਰੀਬਾਂ ਤੋਂ ਲੁੱਟਿਆ ਜਾ ਰਿਹਾ। ਤੁਸੀਂ ਮੇਰੇ ਭਰਾ ਪੱਤਰਕਾਰ ਭਰਾ ਜਾਇਓ, ਤੁਹਾਨੂੰ ਦੇਖੋ ਜੀ, ਤੁਸੀਂ ਈਸਟ ਵੈਸਟ ਦੀ ਸਾਈਡ ਤੇ ਕੋਈ ਪ੍ਰੋਬਲਮ ਨਹੀਂ। ਜਿਹੜਾ ਦੱਖਣੀ ਹਲਕਾ, ਇਹ ਬਹੁਤ ਗਰੀਬੀ ਹਲਕਾ ਹੈ, ਬਹੁਤ ਗਰੀਬੀ ਰੇਖਾ ਦੇ ਲੋਕ ਆ ਇੱਥੇ, ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਜਿਹੜੇ ਡੇਲੀ ਦਿਹਾੜੀਆਂ ਕਰਦੇ ਉਹ ਰਹਿੰਦੇ ਨੇ। ਪਰ ਕਾਂਗਰਸ ਸਰਕਾਰ ਇੱਕ ਇਹੋ ਜਿਹੀ ਸਰਕਾਰ ਹੈ ਜਿਹੜੇ ਸ਼ਹੀਦਾਂ ਦੀ ਸ਼ਹਾਦਤ ਨੂੰ ਕਦੀ ਨਹੀਂ ਭੁੱਲੀ ਤੇ ਹਰੇਕ ਦਿਹਾੜਾ ਅਸੀਂ ਆਪਣਾ ਮਨਾਉਂਦੇ ਹਾਂ, ਚਾਹੇ ਸ਼ਹੀਦ ਭਗਤ ਸਿੰਘ ਹੋਵੇ, ਊਧਮ ਸਿੰਘ ਹੋਵੇ। ਅੱਜ ਮੈਂ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਇਹੋ ਜਿਹੇ ਹੀ ਦਿਹਾੜਿਆਂ ਦਾ ਉਪਰਾਲਾ ਕਰਦੇ ਰਵਾਂਗੇ।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।